ਇਹ ਕੀ ਹੋਇਆ?
ਅਮਿਤ ਸ਼ਾਹ ਮੋਇਆ।
ਇਹ ਕੀ ਹੋਇਆ?
ਅਮਿਤ ਸ਼ਾਹ ਮੋਇਆ।
ਕੇਂਦਰ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੇਖੋ ਜੀ, ਪਹਿਲਾਂ ਤਾਂ ਜਿਹੜੀ ਸ਼ਬਦਾਵਲੀ ਉਹਨਾਂ ਵੱਲੋਂ ਵਰਤੀ ਗਈ ਹੈ, ਬਹੁਤ ਹੀ ਨਿੰਦਣਯੋਗ ਹੈ। ਔਰ ਦੂਜੀ ਗੱਲ, ਗੁੰਡੇ ਤੜੀਪਾਰਾਂ ਨੂੰ, ਬਦਮਾਸ਼ਾਂ ਨੂੰ ਇਹਨਾਂ ਨੇ ਸੱਤਾ ਤੇ ਬਿਠਾਇਆ ਹੋਇਆ, ਤਾਂ ਇਹ ਦੇਸ਼ ਦਾ ਸੁਧਾਰ ਕਰਨ ਨਿਕਲਣਗੇ? ਇਹ ਬਾਬਾ ਸਾਹਿਬ ਨਾਲ ਆਪਦਾ ਮੈਚ ਕਰਦੇ ਨੇ। ਸੋ ਬਹੁਤ ਹੀ ਸ਼ਰਮ ਵਾਲੀ ਗੱਲ ਆ।
ਅਸੀਂ ਦੇਸ਼ ਦੀ ਸਰਕਾਰ ਤੋਂ, ਮੋਦੀ ਜੀ ਤੋਂ ਇਹ ਮੰਗ ਕਰਾਂਗੇ ਕਿ ਇਸ ਅਮਿਤ ਸ਼ਾਹ ਨੂੰ ਲੋਕ ਸਭਾ ਦੀ ਮੈਂਬਰਸ਼ਿਪ ਤੋਂ ਔਰ ਜਿਹੜੀ ਇਹਦੇ ਕੋਲ ਕੈਬਨਿਟ ਮੈਂਬਰਸ਼ਿਪ ਹੈਗੀ ਆ, ਉਸ ਤੋਂ ਲਾਂਭੇ ਕੀਤਾ ਜਾਵੇ ਅਗਰ ਇਹ ਨਾ।
ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜੋ parliament ਦੇ ਸਦਨ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਉੱਤੇ ਅਪਮਾਨਜਨਕ ਟਿੱਪਣੀ ਕੀਤੀ ਹੈ, ਸਭ ਤੋਂ ਪਹਿਲਾਂ ਮੈਂ ਉਹਦੀ ਪੁਰਜੋਰ ਨਿੰਦਾ ਕਰਦਾ।
ਮੈਂ ਵਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਡਿਪਟੀ ਕਮਿਸ਼ਨਰ ਆਫਿਸ ਦੇ ਸਾਹਮਣੇ ਬਿਲਕੁਲ, ਜਿੱਥੇ ਵੱਖ-ਵੱਖ ਅੰਬੇਡਕਰੀ ਸੰਗਠਨਾਂ ਵੱਲੋਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ parliament ਦੇ ਵਿੱਚ ਬਾਬਾ ਸਾਹਿਬ ਦੇ ਵਿਰੁੱਧ ਜੋ ਸ਼ਬਦਾਵਲੀ ਯੂਜ਼ ਕੀਤੀ ਹੈ, ਉਸ ਦੇ ਮੱਦੇਨਜ਼ਰ ਰੱਖਦਾ ਹੋਇਆ ਸਾਰੇ ਹੀ ਅੰਬੇਡਕਰੀ ਸੰਗਠਨਾਂ ਨੇ ਜੋ ਅਮਿਤ ਸ਼ਾਹ ਹੈ, ਅਮਿਤ ਸ਼ਾਹ ਦੀ ਨਿਖੇਧੀ ਕੀਤੀ ਹੈ ਇਹਨਾਂ ਸ਼ਬਦਾਂ ਦੀ, ਤੇ ਡੀਸੀ ਦਫ਼ਤਰ ਦੇ ਸਾਹਮਣੇ ਉਹਨਾਂ ਦਾ ਪੁਤਲਾ ਸਾੜਿਆ ਗਿਆ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਵੱਖ-ਵੱਖ ਬੁਲਾਰਿਆਂ ਦੇ ਭਾਸ਼ਣ ਵੀ ਦਿਖਾਵਾਂਗੇ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਕਿ ਜੈ ਭੀਮ ਦਾ ਨਾਰਾ ਹੁਣ ਕੋਈ ਛੋਟੀ ਮੋਟੀ ਗੱਲ ਨਹੀਂ ਰਹੀ। ਪੂਰੇ ਦੇਸ਼ ਦੇ ਵਿੱਚ ਇਸ ਗੱਲ ਦਾ ਰੋਸ ਆ ਕਿ ਜਿਹੜਾ ਅਮਿਤ ਸ਼ਾਹ ਨੇ ਬਾਬਾ ਸਾਹਿਬ ਦਾ ਅਪਮਾਨ ਕੀਤਾ ਤੇ ਉੱਥੇ ਜਿਹੋ ਜਿਹੀਆਂ ਉਦਾਹਰਨਾਂ ਦਿੱਤੀਆਂ, ਉਹ ਕਿਸੇ ਵੀ ਤਰ੍ਹਾਂ ਲੌਜੀਕ ਨਹੀਂ ਠਹਿਰਾਈਆਂ ਜਾ ਸਕਦੀਆਂ। ਬੀਜੇਪੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਤੇ FIR ਦਰਜ ਕਰੋ, ਦਰਜ ਕਰੋ, ਦਰਜ ਕਰੋ। ਅਮਿਤ ਸ਼ਾਹ ਤੇ FIR ਦਰਜ ਕਰੋ, ਦਰਜ ਕਰੋ, ਦਰਜ ਕਰੋ। ਅਮਿਤ ਸ਼ਾਹ ਨੂੰ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਅਮਿਤ ਸ਼ਾਹ ਨੂੰ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਅਮਿਤ ਸ਼ਾਹ ਅਸਤੀਫਾ ਦੇ, ਅਸਤੀਫਾ ਦੇ, ਅਸਤੀਫਾ ਦੇ। ਅਮਿਤ ਸ਼ਾਹ ਕੋ ਅਸਤੀਫਾ ਦੇ, ਅਸਤੀਫਾ ਦੇ, ਅਸਤੀਫਾ ਦੇ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। जो हमसे टकराया वो चूर चूर हो गया, जो हमसे कहेगा वो उसका कख नहीं रहेगा। जो हमसे टकराएगा, जो हमसे टकराएगा।
ਬਹੁਤ ਹੀ ਸਨਮਾਨਯੋਗ ਸਾਥੀਓ, ਸਾਡੇ ਦਰਮਿਆਨ ਬਹੁਤ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਇਕੱਠੇ ਹੋਏ ਆ। ਮੈਂ ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਹਾਰਦਿਕ ਸਵਾਗਤ ਕਰਦਾ। ਜਿਸ ਮਕਸਦ ਦੀ ਪੂਰਤੀ ਦੇ ਲਈ ਆਪਾਂ ਇਕੱਠੇ ਹੋਏ ਆ, ਉਸ ਤੋਂ ਆਪ ਸਾਰਿਆਂ ਨੂੰ ਭਲੀ ਭਾਂਤ ਪਤਾ ਹੈ ਕਿ ਕੱਲ੍ਹ ਦਾ ਪੂਰੇ ਦੇਸ਼ ਦੇ ਵਿੱਚ ਹੜਦੁੰਗ ਮਚਿਆ ਹੋਇਆ ਕਿ ਦੇਸ਼ ਦੀ ਜਿਹੜੀ ਸਾਡੀ parliament ਹੈ, ਉਸ ਦੇ ਕੇਂਦਰ ਸਰਕਾਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਇੱਕ ਬਹੁਤ ਹੀ ਨਿੰਦਣਯੋਗ ਜਿਹੜਾ ਬਿਆਨ ਹੈ ਉਹ parliament ਦੇ ਵਿੱਚ ਦਾਗਿਆ। ਵੈਸੇ ਕੋਈ ਨਵੀਂ ਗੱਲ ਨਹੀਂ ਹੈਗੀ, ਜਿਹੜੀ ਇਹਨਾਂ ਦੀ ਅੰਦਰਲੀ ਮਾਨਸਿਕਤਾ ਹੈ ਉਹ ਆਟੋਮੈਟਿਕਲੀ ਜਿਹੜੀ ਹੈ ਜੱਗ ਜ਼ਾਹਰ ਹੁੰਦੀ ਰਹਿੰਦੀ ਹੈ। ਉਹਨਾਂ ਦੇ ਪ੍ਰਤੀ, ਬਾਬਾ ਸਾਹਿਬ ਅੰਬੇਡਕਰ ਦੇ ਪ੍ਰਤੀ ਕਿੰਨੀ ਨਫ਼ਰਤ ਉਹਨਾਂ ਦੇ ਦਿਮਾਗਾਂ 'ਚ ਭਰੀ ਹੋਈ ਹੈ, ਉਹ ਜਿਹੜਾ ਲਾਵਾ ਫੁੱਟ ਕੇ ਬਾਹਰ ਆਇਆ। 11 ਸੈਕਿੰਡ ਦੀ ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਅਮਿਤ ਸ਼ਾਹ ਬੋਲ ਰਿਹਾ ਹੈ ਕਿ ਇੱਕ ਫੈਸ਼ਨ ਬਣ ਗਿਆ ਹੈ ਅੰਬੇਡਕਰ, ਅੰਬੇਡਕਰ, ਅੰਬੇਡਕਰ। ਜੇ ਇੰਨਾ ਸਮਾਂ ਅਮਿਤ ਸ਼ਾਹ ਤੇਰੇ ਸਿਰ ਦੇ ਉੱਪਰ ਇੰਨੇ ਬਾਲ ਵੀ ਨਹੀਂ ਹੋਣੇ ਜਿੰਨੇ ਬਾਬਾ ਸਾਹਿਬ ਅੰਬੇਡਕਰ ਕੋਲੋਂ ਡਿਗਰੀਆਂ ਹਨ। ਇੰਨੀਆਂ ਡਿਗਰੀਆਂ ਜਿਹੜੀਆਂ ਆਪਾਂ ਗਿਣਾ ਦਈਏ ਕਿ ਵਰਲਡ ਦੇ 6 ਵਿਦਵਾਨਾਂ ਚੋਂ ਇੱਕ ਵਿਦਵਾਨ ਬਾਬਾ ਸਾਹਿਬ ਅੰਬੇਡਕਰ ਹੋਏ ਆ, ਜਿਨ੍ਹਾਂ ਕੋਲ ਵਰਲਡ ਦੇ 6 ਵਿਦਵਾਨਾਂ ਚ ਹੋਇਆ, ਜਿਹਨਾਂ ਕੋਲ 6 ਮਹਾਨ ਡਿਗਰੀਆਂ ਸੀ, ਉਹ ਇੱਕ ਵੀ ਡਿਗਰੀ ਜਿਹੜੀ ਆ ਅਮਿਤ ਸ਼ਾਹ ਦੇ ਕੋਲ ਨਹੀਂ। ਕਿਹੜੀਆਂ? MA, PhD, DSc, DLitt, LLD, bar at law ਜਿਹੜੀ ਕੋਲੰਬੀਆ ਵਿੱਚ ਸਥਾਪਿਤ ਕੀਤੀ ਸੀ। ਇਹ 6 ਮਹਾਨ ਡਿਗਰੀਆਂ ਜਿਹੜੀਆਂ ਹੈਗੀਆਂ ਉਹ ਬਾਬਾ ਸਾਹਿਬ ਅੰਬੇਡਕਰ ਦੀਆਂ ਸੀ।
ਕੀਤਾ ਆ। ਬਾਰ-ਬਾਰ ਇਹ ਗੱਲ ਕਹੀ ਹੈ ਕਿ ਅੰਬੇਦਕਰ ਅੰਬੇਦਕਰ, ਤੁਸੀਂ ਜੇ ਉਹਨਾਂ ਦਾ ਨਾਂ ਲਈ ਜਾਂਦੇ ਆ, ਚੰਗੇ ਹੁੰਦੇ ਤੁਸੀਂ ਜੇ ਜਿਹੜੇ ਮਹਾਰਾਜ ਦਾ ਨਾਂ ਲੈਂਦੇ, ਉਹਨੂੰ 7 ਜਨਮਾਂ ਦਾ ਤੁਹਾਨੂੰ ਸਵਰਗ ਮਿਲ ਜਾਂਦਾ। ਉਹੀ ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ ਕਿ ਮਾਨਸਿਕਤਾ ਬਣੀ ਹੋਈ ਹੈ ਉਹਨਾਂ ਦੀ ਕਿ ਲੋਕਾਂ ਨੂੰ ਜਿਹੜੇ ਚੰਗੇ ਲੋਕ ਹੋਏ ਹੈ, ਮਹਾਨ ਲੋਕ ਹੋਏ ਹੈ, ਵਧੀਆ ਵਿਚਾਰਾਂ ਵਾਲੇ ਲੋਕ ਹੋਏ ਹੈ, ਉਹਨਾਂ ਤੋਂ ਵੱਖ ਠਾ ਕੇ ਪੁਰਾਣੇ ਜਿਹੜਾ ਹੈ ਪੁਰਾਣਾ ਰੂੜੀਵਾਦੀ ਜਿਹੜਾ ਸਮਾਜ ਹੈ ਉਹਦੇ ਵੱਲ ਨੂੰ ਲੋਕਾਂ ਨੂੰ ਲੈ ਕੇ ਜਾਣਾ, ਇੱਥੇ ਬਕਾਇਦਾ ਤੌਰ ਤੇ ਉਹੀ ਕਾਸਟਿਜ਼ਮ ਦਾ ਜਿਹੜਾ ਬੋਲਬਾਲਾ ਆ ਉਹ ਪੈਦਾ ਕਰਨਾ।
ਅੰਬੇਡਕਰ ਅਮਰ ਰਹੇ, ਅਮਰ ਰਹੇ। ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ, ਜਿਹਨੇ ਬਾਬਾ ਸਾਹਿਬ ਅੰਬੇਡਕਰ ਨਾਲ ਖਹਿਣਾ, ਜਿਹਨਾਂ ਬਾਬਾ ਸਾਹਿਬ ਅੰਬੇਡਕਰ ਨਾਲ ਖਹਿਣਾ, ਉਹ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਖਿਆ, ਜਿਹੜਾ
ਮੁਰਦਾਬਾਦ, ਮੁਰਦਾਬਾਦ। ਉਹਦਾ ਕੱਖ ਨਹੀਂ ਰਹਿਣਾ। ਉਹਦਾ ਕੱਖ ਨਹੀਂ ਰਹਿਣਾ। ਉਹਦਾ ਕੱਖ ਨਹੀਂ ਰਹਿਣਾ।
ਸਾਹਿਬ ਦਾ ਜਿਹੜਾ ਅਪਮਾਨਜਨਕ ਟਿੱਪਣੀਆਂ ਉਹਨਾਂ ਤੇ ਕੀਤੀਆਂ, ਉਹਨੂੰ ਅਸੀਂ ਸਿਰੇ ਤੋਂ ਨਿੰਦਦੇ ਹਾਂ।
ਪਿਛਲੇ ਦਿਨਾਂ ਦੇ ਵਿੱਚ ਕੇਂਦਰ ਦੀ ਮਨੂਵਾਦੀ ਸਰਕਾਰ ਨੇ ਕੇਂਦਰ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੇ ਜੋ parliament ਦੇ ਸਦਨ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਉੱਤੇ ਅਪਮਾਨਜਨਕ ਟਿੱਪਣੀ ਕੀਤੀ ਹੈ, ਸਭ ਤੋਂ ਪਹਿਲਾਂ ਮੈਂ ਉਹਦੀ ਪੁਰਜੋਰ ਨਿੰਦਾ ਕਰਦਾ ਔਰ ਇਹ ਮੰਗ ਵੀ ਰੱਖਦਾ ਕਿ ਮੋਦੀ ਸਾਹਿਬ, ਅਮਿਤ ਸ਼ਾਹ ਜੀ ਨੂੰ ਆਪਣੀ ਵਜ਼ਾਰਤ ਦੇ ਵਿੱਚੋਂ ਬਰਖਾਸਤ ਕਰਕੇ ਜਲਦੀ ਤੋਂ ਜਲਦੀ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ। ਕਿਉਂਕਿ ਉਹਨਾਂ ਨੇ ਭੀਮ ਰਾਓ ਅੰਬੇਦਕਰ ਦੀ ਆਲੋਚਨਾ ਨਹੀਂ ਕੀਤੀ, ਉਹਨੇ ਸਾਡੇ ਸਾਰੇ ਅਨੁਸੂਚਿਤ ਜਾਤੀ ਦੇ ਭਾਈਚਾਰੇ ਦੀ ਬੇਇੱਜ਼ਤੀ ਕੀਤੀ ਹੈ, ਜਿਹੜੀ ਕਿ ਨਾ ਕਾਬਿਲੇ ਬਰਦਾਸ਼ਤ ਹੈ। ਮੈਂ ਆਪਣੇ ਭਾਈਚਾਰੇ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਇਹੋ ਜਿਹੇ ਛੋਟੇ-ਮੋਟੇ ਰੋਸ ਮੁਜ਼ਾਹਰਿਆਂ ਦੇ ਨਾਲ ਕੇਂਦਰ ਦੀ ਸਰਕਾਰ ਨੇ ਹਿੱਲਣਾ ਨਹੀਂ। ਜਿਸ ਤਰੀਕੇ ਦੇ ਨਾਲ ਮੰਡਲ ਕਮਿਸ਼ਨ ਦੇ ਵਿੱਚ ਅਸੀਂ ਇੱਕ ਲਹਿਰ ਬਣਾਈ ਸੀ, ਉਸੇ ਤਰੀਕੇ ਦੇ ਨਾਲ ਹੁਣ ਵੀ ਸਾਨੂੰ ਇੱਕ ਲਹਿਰ ਬਣਾ ਕੇ ਚੱਲਣਾ ਪੈਣਾ ਹੈ।
ਤੁਸੀਂ ਭਗਵਾਨ ਦਾ ਨਾਮ ਲੈਂਦੇ, ਤੁਸੀਂ ਸੱਤ ਜਨਮ ਵਿੱਚ ਤੁਸੀਂ ਤਰ ਜਾਂਦੇ, ਸੱਤ ਜਨਮ ਤਰ ਜਾਂਦੇ। ਇਸ ਕਰਕੇ ਬੜਾ ਦੁੱਖ ਹੋਇਆ। ਮੈਂ ਮਹਿਸੂਸ ਕਰਦਾ ਇਸ ਗੱਲ ਨੂੰ। ਗੁਰੂ ਗੋਬਿੰਦ ਸਿੰਘ ਨੇ ਗੱਲ ਕਹੀ ਸੀ, ਜੋ ਨਰ ਮੇਰੇ ਕੋ ਪਰਮੇਸ਼ਰ ਉਚਰੇ, ਸੋ ਨਰ ਗਰਭ ਕੁੰਡ ਉਚਰੇ। ਇਹਦਾ ਖੰਡਨ ਜਿਹੜੀ ਗੱਲ ਅਮਿਤ ਸ਼ਾਹ ਨੇ ਕਹੀ ਆ, ਇਹ ਗੁਰੂ ਗੋਬਿੰਦ ਸਿੰਘ ਦੇ 1699 ਖਾਲਸੇ ਦੀ ਸਿਰਜਣਾ ਕਰਨ ਤੋਂ ਬਾਅਦ ਇਹ ਗੱਲ ਦਾ ਖੰਡਨ ਕੀਤਾ ਹੈ।
ਪੈਂਦੀ ਹੈ ਫਿਰ ਉਹ ਕੱਖ ਨਹੀਂ ਨਾ। ਤੁਹਾਡਾ ਇੱਕ ਵਾਰ ਮੰਡਲ ਕਮਿਸ਼ਨ ਦਾ ਰੌਲਾ ਪਿਆ ਤਾਂ ਮੋਦੀ ਨੇ ਜਦੇ ਕੈਬਨਿਟ ਬੁਲਾ ਕੇ ਕੇਸ ਵਾਪਸ ਲੈ ਲਿਆ ਤਾ। ਇਸ ਵਾਸਤੇ ਭੁਲੇਖਾ ਇਹਨਾਂ ਨੂੰ।
ਉਹ ਤੋਂ ਤੁਸੀਂ ਉਮੀਦ ਵੀ ਕੀ ਰੱਖ ਸਕਦੇ ਹੋ? ਤੁਸੀਂ ਉਮੀਦ ਰੱਖ ਸਕਦੇ ਹੋ ਉਹ ਤੋਂ ਕੋਈ?
ਅਮਿਤ ਸ਼ਾਹ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਸੋ ਜਿਹੜੀ ਇਹ ਗੱਲ ਅਮਿਤ ਸ਼ਾਹ ਤੜੀਪਾਰ ਨੇ ਕਹੀ ਹੈ, ਇਹ ਬਿਲਕੁਲ ਨਿੰਦਣਯੋਗ ਹੈ। ਪਰ ਮੈਂ ਇੱਥੇ ਪਬਲਿਸਿਟੀ ਨਹੀਂ ਲੈਣ ਆਈ। ਮੈਂ ਨਾ ਇੱਥੇ ਅਕਾਲੀਆਂ ਨੂੰ ਮਾੜਾ ਕਹਿਣਾ, ਨਾ ਮੈਂ ਕਾਂਗਰਸੀਆਂ ਨੂੰ ਮਾੜਾ ਕਹਿਣਾ, ਕਿਉਂਕਿ ਇਹ ਟਾਈਮ ਹੈ ਸਾਡੇ ਸਾਰਿਆਂ ਦੇ ਇਕੱਠੇ ਹੋਣ ਦਾ। ਇਹ ਕਿਉਂ ਇਹਨਾਂ ਦੀਆਂ ਤਾਕਤਾਂ, ਇਹ ਕਿਉਂ ਗੁੰਡੇ ਬਦਮਾਸ਼ ਅੱਜ ਸੀਟਾਂ ਤੇ ਬੈਠੇ ਹੈ? ਕਿਉਂਕਿ ਅਸੀਂ ਇਕੱਠੇ ਨਹੀਂ ਹੈਗੇ।
ਇਹਨਾਂ ਦੀ ਪਾਰਟੀ ਸਦਾ ਹੀ ਐਸਸੀ, ਬੀਸੀ ਭਲਾਈ ਜਿੰਨੇ ਵੀ ਹੈਗੇ ਆ, ਉਹਨਾਂ ਦਾ ਵਿਰੋਧ ਕਰਦੇ ਆ ਰਹੇ ਆ। ਤੋ ਮੈਂ ਅਮਿਤ ਸ਼ਾਹ ਨੂੰ ਤੇ ਸਰਕਾਰ ਨੂੰ ਬੇਨਤੀ ਕਰਦਾ, ਅਮਿਤ ਸ਼ਾਹ ਨੂੰ ਆਪਣੀ ਵਜ਼ਾਰਤ ਦੇ ਵਿੱਚੋਂ ਖਾਰਜ ਕੀਤਾ ਜਾਵੇ।
ਤਾਂ ਤੁਸੀਂ ਸਵਰਗ ਨੂੰ ਚਲੇ ਜਾਂਦੇ। ਹਾਂ, ਮੈਂ ਬਾਂਹ ਖੜ੍ਹੀ ਕਰਕੇ ਕਹਿੰਦਾ ਕਿ ਅਸੀਂ ਜ਼ਰੂਰ ਸਵਰਗ ਨੂੰ ਗਏ ਆ। ਤੁਹਾਡਾ ਤਾਂ ਇਹ ਸੁਪਨਾ ਹੋ ਸਕਦਾ ਸਵਰਗ ਨੂੰ ਜਾਣ ਦਾ, ਪਰ ਬਾਬਾ ਸਾਹਿਬ ਦਾ ਸਮਾਜ ਜ਼ਰੂਰ ਸਵਰਗਾਂ 'ਚ ਪਹੁੰਚ ਚੁੱਕਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਮੈਂ ਤੁਹਾਨੂੰ ਅੱਜ ਦੇ ਇਸ ਇਕੱਠ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਨੇ ਕੋਈ ਬਾਬਾ ਸਾਹਿਬ ਦੇ ਸੰਵਿਧਾਨ ਦਾ ਅੱਜ ਹੀ ਵਿਰੋਧ ਨਹੀਂ ਕੀਤਾ। 1925 ਦੇ ਅੰਦਰ ਜਦੋਂ ਆਰਐਸਐਸ ਦੀ ਸਥਾਪਨਾ ਹੋਈ, ਸਭ ਤੋਂ ਵੱਡਾ ਜਿਹੜਾ ਵਿਰੋਧ ਬਾਬਾ ਸਾਹਿਬ ਦਾ ਸੀਗਾ, ਉਹ ਆਰਐਸਐਸ ਨੇ ਕੀਤਾ। ਅੱਜ ਉਹਨਾਂ ਆਰਐਸਐਸ ਦੇ ਨਕਸ਼ੇ ਕਦਮ ਤੇ ਚੱਲਦਿਆਂ ਦੇਸ਼ ਦੀ ਭਾਜਪਾ ਸਰਕਾਰ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਨੂੰ ਖਤਮ ਕਰਕੇ ਦੇਸ਼ ਦੀਆਂ ਘੱਟ ਗਿਣਤੀਆਂ ਦੇ ਅੰਦਰ ਫਿਰਕੂ ਤਣਾਅ ਪੈਦਾ ਕਰਨਾ ਚਾਹੁੰਦੀ ਹੈ।
ਦੇਸ਼ ਬਚਾਓ, ਸੰਵਿਧਾਨ ਬਚਾਓ, ਦੇਸ਼ ਬਚਾਓ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਗੁੰਡਾ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਪਿੱਟੋ ਹਾਏ ਹਾਏ, ਹਾਏ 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 ਹਾਏ। ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਹਾਨੂੰ ਪਤਾ ਹੀ ਆ ਕਿ ਅਮਿਤ ਸ਼ਾਹ ਦਾ ਮੋਦੀ ਟੋਲੀ ਆਰਐਸਐਸ ਵਾਲੀ ਕਿ ਆ ਪਹਿਲੀ ਵਾਰ ਨਹੀਂ ਇਹਨਾਂ ਨੇ ਅਟੈਕ ਕੀਤਾ, ਕਿ ਆ ਲਗਾਤਾਰ ਕਰਦੇ ਆ ਰਹੇ ਆ। ਕਿ ਬਦਕਿਸਮਤੀ ਆਇਆ ਕਿ ਸਾਡੇ ਲੋਕਾਂ ਨੂੰ ਕਈ ਗਰੁੱਪਾਂ ਮਾ, ਕਈ ਜਾਤਾਂ ਮਾ, ਕਈ ਭਾਗਾਂ ਮਾ ਨੇ ਲੋਕਾਂ ਨੇ ਵੰਡ ਦਿੱਤਾ, ਕਿ ਇਹਨਾਂ ਦੇ ਪਲਾਨ ਤੇ ਨਹੀਂ ਸੋਚਦੀ ਕਿ ਲੋਕਾਂ ਨੂੰ ਜਿੰਨਾ ਵੰਡੂਗੇ ਸੀ ਕਿ ਉਨਾ ਸਾਡਾ ਰਾਜ ਭਾਗ ਤਕੜਾ ਹੋਊਗਾ।
ਮੁਰਦਾਬਾਦ। ਇਹ ਕੀ ਹੋਇਆ? ਇਹ ਕੀ ਹੋਇਆ? ਅਮਿਤ ਸ਼ਾਹ ਮੋਇਆ। ਇਹ ਕੀ ਹੋਇਆ? ਅਮਿਤ ਸ਼ਾਹ ਮੋਇਆ। ਕੇਂਦਰ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਾਏ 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 ਹਾਏ, ਸਾਰੇ ਪਿੱਟੋ ਹਾਏ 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 ਹਾਏ, ਰੱਜ ਕੇ ਪਿੱਟੋ ਹਾਏ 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 ਹਾਏ, ਸਾਰੇ ਪਿੱਟੋ ਹਾਏ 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 ਹਾਏ, ਨਿਕੰਮੀ ਬੀਜੇਪੀ ਹਾਏ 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 ਹਾਏ, ਉਹ ਗੁੰਡਾ ਅਨਸਰ ਹਾਏ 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 ਹਾਏ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੰਦਾ ਅਨਸਰ ਹਾਏ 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 ਹਾਏ, ਰੱਜ ਕੇ ਪਿੱਟੋ ਹਾਏ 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 ਹਾਏ, ਬੋਲਾ ਸਿਆਪਾ ਹਾਏ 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 ਹਾਏ, ਉਹ ਗੰਦਾ ਅਨਸਰ ਹਾਏ।
ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਨੂੰ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਅਮਿਤ ਸ਼ਾਹ ਨੂੰ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਅਮਿਤ ਸ਼ਾਹ ਨੂੰ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਗੁੰਡੇ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡੇ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿ ਅਮਿਤ ਸ਼ਾਹ ਨੂੰ ਜੇ ਪਾਰਟੀ ਵਿੱਚੋਂ ਨਾ ਕੱਢਿਆ ਜਾਂ ਉਹਨੇ ਗਲਤੀ ਨਹੀਂ ਮੰਨੀ ਆਪਣੀ, ਤਾਂ ਉਹਦੇ ਵਿਰੁੱਧ ਸਮੁੱਚਾ ਦੇਸ਼ ਸੰਘਰਸ਼ ਕਰੂੰਗਾ, ਜਿਹਦੇ ਜ਼ਿੰਮੇਵਾਰੀ ਆ ਮੋਦੀ ਸਰਕਾਰ ਦਾ ਰਾਸ਼ਟਰਪਤੀ ਹੋਊਗੀ, ਕਿਉਂਕਿ ਆ ਲੋਕ ਗੁੰਡਾ ਲੋਕ ਇਕੱਠੇ ਹੋਏ ਵੇ ਆ ਕਿ ਲੋਕਾਂ ਨੂੰ ਫਿਰਕਾ ਪ੍ਰਸਤੀਆਂ ਵੰਡ ਰਹੇ ਆ। ਜੇ ਡਾਕਟਰ ਅੰਬੇਦਕਰ ਨੂੰ ਜੇ ਗੱਲ ਕਰ ਲਈਏ, ਜੇ ਇਸਤਰੀ ਨੂੰ ਮਾਨ ਸਨਮਾਨ ਦਿੱਤਾ, ਜੇ ਮਾਨਯੋਗ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਬਣੀ ਆ, ਉਹ ਡਾਕਟਰ ਅੰਬੇਦਕਰ ਦੇ ਬਦੌਲਤ ਬਣੇ ਆ। ਜਿਹਨੇ ਆਈਐਸ ਆਈਪੀਐਸ ਅਫਸਰ ਬਣੇ ਆ, ਜਿੰਨੇ ਪ੍ਰੋਫੈਸਰ ਜੱਜ ਬਣੇ ਆ। ਆ ਸਾਡੀ ਭੈਣ ਖੜੀ ਹੋਏ, ਜੇ ਆ ਵੀ ਕੰਮ ਕਰਦੀ ਆ ਤਾਂ ਡਾਕਟਰ ਅੰਬੇਦਕਰ ਦੇ ਬਦੌਲਤ ਕਰਦੀ ਆ। ਕਿਸੇ ਬੰਦੇ ਨੂੰ ਵੀ, ਭਾਵੇਂ ਉਹ ਪਟਾਣੀਆਂ, ਭਾਵੇਂ ਕਿਸੇ ਜਾਤ ਨਾਲ ਸੰਬੰਧਿਤ ਸੀ, ਕਿਸੇ ਨੂੰ ਅਧਿਕਾਰ ਨਹੀਂ ਦਾ ਵੋਟ ਪਾਉਣ ਦਾ, ਕਿਸੇ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਤਾਂ ਕਿ ਕਿਸੇ ਨੂੰ ਕਿ ਜ਼ਮੀਨ ਜੱਟ ਕੋਲ ਜ਼ਮੀਨ ਨਹੀਂ ਹੁੰਦੀ ਸੀ ਕਿ ਸਾਥੀਓ ਵੰਡੇ ਵੇ। ਤੇ ਮੈਂ ਡਾਕਟਰ ਅੰਬੇਦਕਰ ਸਾਹਿਬ ਦੀ ਤਾਂ ਗੱਲ ਕਰਦਾ ਮੈਂ ਕਿ ਕਈ ਲੋਕਾਂ ਨੂੰ ਪਤਾ ਨਹੀਂ ਹੈਗਾ ਕਿ ਡਾਕਟਰ ਅੰਬੇਦਕਰ ਨੇ ਕਿਤੇ ਕਿਤੇ ਕੰਮ ਕੀਤਾ। ਇਸ ਕਰਕੇ ਤੁਸੀਂ ਲਾਮਬੰਦ ਹੋਣਾ ਕਿ ਬੰਦਿਆਂ ਨੂੰ ਵੱਧ ਵੱਧ ਇਕੱਠੇ ਕਰਨਾ। ਕਿ ਕੱਲ੍ਹ ਸਾਡਾ ਪ੍ਰਧਾਨ ਜੀ ਨਾਲ, ਮਾਸਟਰ ਜੀ, ਡਾਕਟਰ ਸਾਹਿਬ ਨਾਲ ਗੱਲਬਾਤ ਹੋਈ ਆ ਕਿ ਤੁਸੀਂ ਫੇਰ ਵੀ ਕਾਫੀ ਬੰਦੇ ਇਕੱਠੇ ਹੋ ਕੇ ਪੁੱਜੇ ਆ ਕਿ ਤੁਹਾਡੇ ਦਿਲ ਦੀਆਂ ਗਹਿਰਾਈਆਂ ਤੁਸੀਂ ਮੈਂ ਦੁਬਾਰੇ ਫੇਰ ਧੰਨਵਾਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਤਿਆਰ ਤੇ ਤਿਆਰ ਹੋ ਜਾਓ ਵੀ ਆਪਣੀ ਸਕਿਨ ਬਚਾ ਲਓ ਸਾਥੀਓ, ਤੁਹਾਡੀ ਚਮੜੀ ਵੀ ਬਚਣੀ ਨਹੀਂ, ਇਹਨਾਂ ਦੀ ਚਮੜੀ ਲਾਲ ਨਹੀਂ।
ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਿਹਨੇ ਬਾਬਾ ਸਾਹਿਬ ਅੰਬੇਡਕਰ ਨਾਲ ਖਹਿਣਾ,
ਉਹਦਾ ਕੱਖ ਨਹੀਂ ਰਹਿਣਾ।
ਜਿਹਨੇ ਬਾਬਾ ਸਾਹਿਬ ਅੰਬੇਡਕਰ ਨਾਲ ਖਹਿਣਾ, ਜਿਹੜਾ ਬਾਬਾ ਸਾਹਿਬ ਅੰਬੇਡਕਰ ਨਾਲ ਖਿਆ, ਜਿਹੜਾ ਬਾਬਾ ਸਾਹਿਬ ਅੰਬੇਡਕਰ ਨਾਲ ਖਹੂ, ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਸਾਡਾ ਏਕਾ ਜਿੰਦਾਬਾਦ, ਭਾਰਤੀ ਸੰਵਿਧਾਨ ਜਿੰਦਾਬਾਦ, ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ,
ਉਹਦਾ ਕੱਖ ਨਹੀਂ ਰਹਿਣਾ। ਉਹਦਾ ਕੱਖ ਨਹੀਂ ਰਹਿਣਾ। ਉਹਦਾ ਕੱਖ ਨਹੀਂ ਰਹੂ। ਅਮਰ ਰਹੇ, ਅਮਰ ਰਹੇ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਦੇਸ਼ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਦੋ ਕੁ ਮਾਰ ਦੇ ਉੱਧਰ ਨੂੰ ਸਿਰ ਪਰ
ਦੋ ਥੱਲੇ ਮਾਰ ਦੋ ਪਹਿਲਾਂ।
ਲੱਗੇ ਪਿੱਟੋ ਹਾਏ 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 ਹਾਏ। ਇਹ ਦੀ ਨਿਕੰਮੀ ਸਰਕਾਰ ਬੀਜੇਪੀ ਹਾਏ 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 ਹਾਏ। ਰੱਜ ਕੇ ਪਿੱਟੋ ਹਾਏ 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 ਹਾਏ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜਦ ਤੱਕ ਸੂਰਜ ਚੰਦ ਰਹੇਗਾ, ਬਾਬਾ ਸਾਹਿਬ ਦਾ ਨਾਮ ਰਹੇਗਾ। ਜਦ ਤੱਕ ਸੂਰਜ ਚੰਦ ਰਹੇਗਾ, ਬਾਬਾ ਸਾਹਿਬ ਦਾ ਨਾਮ ਰਹੇਗਾ। ਨਿਕੰਮਾ ਅਮਿਤ ਸ਼ਾਹ ਹਾਏ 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 ਹਾਏ। ਉਹ ਸਾਰੇ ਪਿੱਟੋ ਹਾਏ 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 ਹਾਏ। ਰੱਜ ਕੇ ਪਿੱਟੋ ਹਾਏ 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 ਹਾਏ। ਗੁੰਡਾ ਅਮਿਤ ਸ਼ਾਹ ਹਾਏ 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 ਹਾਏ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡੇ ਅਨਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡੇ ਗੰਦੇ ਅੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡੇ।
ਇਹ ਕੀ ਹੋਇਆ? ਇਹ ਕੀ ਹੋਇਆ?
ਇਹ ਕੀ ਹੋਇਆ? ਅਮਿਤ ਸ਼ਾਹ ਹੋਇਆ। ਇਹ ਕੀ ਹੋਇਆ?
ਮੇਰੇ ਨਾਲ ਮੌਜੂਦ ਨੇ ਆਪ ਆਗੂ ਪ੍ਰਿੰਸੀਪਲ ਸੁਰਜਨ ਸਿੰਘ ਜੀ। ਕੀ ਕਹਿਣਾ ਚਾਹੋਗੇ ਅੱਜ ਜੋ ਅਮਿਤ ਸ਼ਾਹ ਦਾ ਤੁਸੀਂ ਪੁਤਲਾ ਸਾੜਿਆ ਹੈ?
ਅਮਿਤ ਸ਼ਾਹ ਨੇ ਜੋ ਲੋਕ ਸਭਾ ਦੇ ਵਿੱਚ ਗੱਲ ਕਹੀ ਆ ਕਿ ਲੋਕ ਡਾਕਟਰ ਅੰਬੇਦਕਰ ਅੰਬੇਦਕਰ ਇੱਕ ਫੈਸ਼ਨ ਬਣ ਗਿਆ ਆ, ਜਿਹਦੀ ਬਜਾਏ ਪਰਮਾਤਮਾ ਦਾ ਨਾਮ ਲੈਂਦੇ ਤਾਂ ਸੱਤ ਜਨਮ ਹੁੰਦੇ। ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਇਸ ਥਿਊਰੀ ਨੂੰ ਰੱਦ ਕਰਦੇ ਆ। ਜਿਸ ਰਹਿਬਰ ਦੇ ਅਸੀਂ ਚੇਲੇ ਆ, ਉਸ ਨੇ ਇਸ ਨੂੰ ਬਿਲਕੁਲ ਹੱਕ 'ਚ ਨਹੀਂ ਗਿਆ ਤੇ ਇਸ ਲਈ ਡਾਕਟਰ ਅੰਬੇਦਕਰ ਜਿਹੜਾ ਆ, ਉਹ ਅਮਰ ਰਹੇ ਆ, ਉਹ ਉਸ ਦੀ ਕੋਈ ਦੇਣ ਨਹੀਂ ਦੇ ਸਕਦਾ। ਇਹ ਅਮਿਤ ਸ਼ਾਹ ਜਿਹੜਾ ਆ, ਇਹ ਇੱਕ ਕਿਸਮ ਦਾ ਗੁੰਡਾਗਰਦੀ ਫੈਲਾ ਰਿਹਾ ਆ, ਜਿਸ ਕਾਰਨ ਦੇਸ਼ ਦੇ ਵਿੱਚ ਚੋਣਾਂ ਹੋਣ ਦੇ ਵਿੱਚ ਇਸ ਨੇ ਬਹੁਤ ਗੁੰਡਾਗਰਦੀ ਕੀਤੀ ਆ। ਅਸੀਂ ਇਹਨੂੰ ਬਿਲਕੁਲ ਖੰਡਨ ਕਰਦੇ ਹਾਂ ਅਤੇ ਕਹਿਣਾ ਚਾਹੁੰਦੇ ਹਾਂ ਕਿ ਰਾਸ਼ਟਰਪਤੀ ਨੂੰ ਤਾਂ ਪ੍ਰਧਾਨ ਮੰਤਰੀ ਨੂੰ ਇਸ ਨੂੰ ਗ੍ਰਹਿ ਮੰਤਰੀ ਤੋਂ ਵਿਹਲਾ ਕੀਤਾ ਜਾਵੇ, ਇਸ ਦੀ ਇਹ ਕੈਂਸਲ ਕੀਤੀ ਜਾਵੇ।
ਮੈਦਾਨ ਸਾਹਿਬ ਜੀ, ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਇਹੀ ਕਹਾਂਗਾ ਵੀ ਸਾਰੀ ਜਨਤਾ ਨੂੰ, ਜਿਹੜੀ ਇਸ ਵੇਲੇ ਮੋਦੀ ਸਰਕਾਰ ਹੈ, ਇਹ ਇਨਫੈਕਟ ਦੇਖਿਆ ਜਾਏ ਕਿ ਗੁਜਰਾਤੀਆਂ ਦੀ ਤੇ ਮਹਾਰਾਸ਼ਟਰੀਆਂ ਵਾਲੇ, ਜਿਵੇਂ ਈਸਟ ਇੰਡੀਆ ਕੰਪਨੀ ਆਈ ਸੀ, ਉਸ ਤਰ੍ਹਾਂ ਹੀ ਆਪਣੇ ਤੇ ਰਾਜ ਕਰ ਰਹੇ ਨੇ। ਸਾਰਾ ਪੈਸਾ ਲੁੱਟ ਕੇ ਮਹਾਰਾਸ਼ਟਰ ਤੇ ਗੁਜਰਾਤ ਨੂੰ ਜਾ ਰਿਹਾ, ਸਭ ਕੰਪਨੀਆਂ ਉੱਥੇ ਜਾ ਰਹੀਆਂ ਨੇ। ਇੱਕ ਕਿਸਮ ਦਾ ਨਵਾਂ ਗੁਲਾਮੀ ਦਾ ਦੌਰ ਸਾਡਾ ਸ਼ੁਰੂ ਹੋ ਚੁੱਕਿਆ। ਮੇਰੀ ਇਹੀ ਰਿਕੁਐਸਟ ਹੈ ਸਾਰੀ ਜਨਤਾ ਨੂੰ ਕਿ ਸਾਰੇ ਇਕੱਠੇ ਹੋ ਕੇ ਇਸ ਜ਼ੁਲਮ ਦਾ ਮੁਕਾਬਲਾ ਕਰੀਏ, ਤਦ ਹੀ ਆਪਾਂ ਇਸ ਜ਼ੁਲਮ ਤੋਂ ਬਚ ਸਕਾਂਗੇ।
ਬਹੁਤ ਬਹੁਤ ਧੰਨਵਾਦ ਜੀ। ਮੌਜੂਦ ਨੇ ਮੁਲਾਜ਼ਮ ਆਗੂ ਸਰਦਾਰ ਜਗਦੀਸ਼ ਸਿੰਘ ਹਵੇਲੀ। ਹਵੇਲੀ ਸਾਹਿਬ, ਕੀ ਕਹਿਣਾ ਚਾਹੋਗੇ ਜੋ ਅਮਿਤ ਸ਼ਾਹ ਨੇ parliament ਦੇ ਵਿੱਚ ਬਾਬਾ ਸਾਹਿਬ ਦੇ ਵਿਰੁੱਧ ਜੋ ਸ਼ਬਦਾਵਲੀ ਯੂਜ਼ ਕੀਤੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਭੁਪਿੰਦਰ ਸਿੰਘ ਭਾਗੋ ਮਾਜਰਾ ਜੀ, Shivalik TV Channel ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਵਿਸ਼ੇਸ਼ ਰੂਪ ਦੇ ਵਿੱਚ ਆ ਕੇ ਕਵਰੇਜ ਕੀਤੀ ਹੈ, ਕਿਉਂਕਿ ਆਮ ਸੋਸ਼ਲ ਮੀਡੀਆ ਤੇ ਕਿਹਾ, ਸਾਰੇ ਅਖਬਾਰਾਂ 'ਚ ਕਿਹਾ, ਚੈਨਲ ਤੇ ਇਹ ਗੱਲ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਦੇਸ਼ ਦੇ ਜਿਹੜਾ ਗ੍ਰਹਿ ਮੰਤਰੀ ਆ ਅਮਿਤ ਸ਼ਾਹ ਨੇ parliament ਦੇ ਵਿੱਚ ਇਹ ਗੱਲ ਕਹੀ ਹੈਗੀ ਆ ਕਿ ਜਿੰਨੀ ਐਨਰਜੀ ਅਸੀਂ ਅੰਬੇਡਕਰ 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 ਕਹਿ ਕੇ ਬਤੀਤ ਕੀਤੀ, ਲਾਈ, ਖਤਮ ਕੀਤੀ ਆ, ਜੇਕਰ ਅਸੀਂ ਇਹ ਐਨਰਜੀ ਪਰਮਾਤਮਾ ਦਾ ਨਾਮ ਜਪਣ ਤੇ ਲਾਈ ਹੁੰਦੀ ਤਾਂ ਸੱਤ ਜਨਮਾਂ ਦਾ ਸਾਨੂੰ ਸਵਰਗ ਦਾ ਵਾਸਾ ਹੋ ਜਾਣਾ ਤਾ। ਸਭ ਤੋਂ ਪਹਿਲੀ ਗੱਲ ਤਾਂ ਮੈਂ ਹੁਣ ਵੀ ਕਹਿ ਕੇ ਹਟਿਆ ਕਿ ਅਸੀਂ ਇਸ ਥਿਊਰੀ ਨੂੰ ਟੋਟਲੀ ਰੱਦ ਕਰਦੇ ਹਾਂ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਦੇ ਅਸੀਂ ਚੇਲੇ ਆ, ਜਿਨ੍ਹਾਂ ਨੇ ਸਵਰਗ ਨਰਕ ਦੀ ਜਿਹੜੀ ਕਹਾਣੀ ਹੈ, ਉਹਨਾਂ ਨੂੰ ਮੁੱਢ ਤੋਂ ਰੱਦ ਕੀਤਾ ਸੀ। ਸਭ ਤੋਂ ਵੱਡਾ ਸਵਰਗ ਜਿਹੜਾ ਹੈਗਾ, ਬਾਬਾ ਸਾਹਿਬ ਅੰਬੇਡਕਰ ਨੇ ਭਾਰਤੀ ਸੰਵਿਧਾਨ ਲਾਗੂ ਕਰਕੇ ਇਸ ਦੇਸ਼ ਦੇ ਲੋਕਾਂ ਨੂੰ ਦਿੱਤਾ ਸੀ। ਸੋ ਅਸੀਂ ਦੇਸ਼ ਦੀ ਸਰਕਾਰ ਤੋਂ, ਮੋਦੀ ਜੀ ਤੋਂ ਇਹ ਮੰਗ ਕਰਾਂਗੇ ਕਿ ਇਸ ਅਮਿਤ ਸ਼ਾਹ ਨੂੰ ਲੋਕ ਸਭਾ ਦੀ ਮੈਂਬਰਸ਼ਿਪ ਤੋਂ ਔਰ ਜਿਹੜੀ ਇਹਦੇ ਕੋਲ ਕੈਬਨਿਟ ਮੈਂਬਰਸ਼ਿਪ ਹੈਗੀ ਆ, ਉਸ ਤੋਂ ਲਾਂਭੇ ਕੀਤਾ ਜਾਵੇ। ਅਗਰ ਇਹ ਨਾ ਹੀ ਕੀਤਾ ਜਾਂਦਾ ਤਾਂ ਅਸੀਂ ਬਹੁਤ ਵੱਡਾ ਜਿਹਾਦ ਜਿਹੜਾ ਸ਼ੁਰੂ ਕਰਾਂਗੇ।
ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਮੌਜੂਦ ਨੇ ਮੈਡਮ ਨਵਪ੍ਰੀਤ ਸ਼ਰਮਾ ਜੀ। ਮੈਡਮ, ਕੀ ਕਹਿਣਾ ਚਾਹੋਗੇ ਜੋ parliament ਦੇ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਜੋ ਬਾਬਾ ਸਾਹਿਬ ਦੇ ਵਿਰੁੱਧ ਅਪਮਾਨਜਨਕ ਸ਼ਬਦਾਵਲੀ ਯੂਜ਼ ਕੀਤੀ ਗਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਜਿਹੜੀ ਸ਼ਬਦਾਵਲੀ ਉਹਨਾਂ ਵੱਲੋਂ ਵਰਤੀ ਗਈ ਹੈ, ਬਹੁਤ ਹੀ ਨਿੰਦਣਯੋਗ ਹੈ। ਔਰ ਦੂਜੀ ਗੱਲ, ਗੁੰਡੇ ਤੜੀਪਾਰਾਂ ਨੂੰ, ਬਦਮਾਸ਼ਾਂ ਨੂੰ ਇਹਨਾਂ ਨੇ ਸੱਤਾ ਤੇ ਬਿਠਾਇਆ ਹੋਇਆ, ਤਾਂ ਇਹ ਦੇਸ਼ ਦਾ ਸੁਧਾਰ ਕਰਨ ਨਿਕਲਣਗੇ? ਇਹ ਬਾਬਾ ਸਾਹਿਬ ਨਾਲ ਆਪਦਾ ਮੈਚ ਕਰਦੇ ਨੇ। ਸੋ ਬਹੁਤ ਹੀ ਸ਼ਰਮ ਵਾਲੀ ਗੱਲ ਆ। ਸੋ ਮੈਂ ਪੰਜਾਬ ਸਰਕਾਰ ਵੱਲੋਂ, ਜਿਵੇਂ ਅਸੀਂ ਅੱਜ ਰੋਪੜ ਡੀਸੀ ਦਫ਼ਤਰ ਡੀਸੀ ਸਾਹਿਬ ਨੂੰ ਵੀ ਮੈਮੋਰੈਂਡਮ ਦਿੱਤਾ ਹੈ ਔਰ ਅਸੀਂ ਉੱਪਰ ਵੀ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਸ ਚੀਜ਼ ਦੇ ਉੱਪਰ ਕਾਰਵਾਈ ਕੀਤੀ ਜਾਵੇ। ਅਮਿਤ ਸ਼ਾਹ ਨੂੰ ਜੇ ਉਹ ਅਸਤੀਫਾ ਨਹੀਂ ਦਿੰਦਾ ਤਾਂ ਉਹਨੂੰ ਸੱਤਾ ਤੋਂ ਹਟਾਇਆ ਜਾਵੇ, ਨਹੀਂ ਤਾਂ ਅਸੀਂ ਸਾਰੇ ਇਕਜੁੱਟ ਹੋ ਕੇ ਬਿਨਾਂ ਕਿਸੇ ਜਾਤ ਦੇ ਭੇਦਭਾਵ ਤੋਂ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਅਮਿਤ ਸ਼ਾਹ ਨੂੰ ਜਿਹੜਾ ਅਸਤੀਫਾ ਹੈ ਉਹ ਦੇਣਾ ਪਏਗਾ। ਤੇ ਕੇਂਦਰ ਸਰਕਾਰ ਦਾ ਬਾਈਕਾਟ ਆ ਜਿਹੜਾ ਅੱਜ ਤੋਂ ਮੈਂ ਔਰ ਮੇਰੇ ਨਾਲ ਜਿੰਨੇ ਮੌਜੂਦ ਨੇ ਸਾਰੇ ਮੇਰੇ ਸਾਥੀ, ਸਾਰੇ ਅਸੀਂ ਅੱਜ ਸੈਂਟਰ ਸਰਕਾਰ ਦਾ, ਅਮਿਤ ਸ਼ਾਹ ਦਾ ਬਾਈਕਾਟ ਕਰਦੇ ਹਾਂ। ਸੋ ਜਲਦ ਤੋਂ ਜਲਦ ਇਹਦੀ ਕਾਰਵਾਈ ਦੀ ਮੰਗ ਕਰਦੇ ਹਾਂ।
Thank you.